ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ, ਜ਼ਿਲ੍ਹਾ ਕਪੂਰਥਲਾ ਹੈ। ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ- ਕਈ ਨਹੀਂ ਆਉਣਾ ਹੈ। ਇਹਦਾ ਮਤਲਬ ਇਹ ਨਹੀਂਗਾ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ, ਸਾਰੀ ਕਾਂਗਰਸ ਪਾਰਟੀ ਇਕੱਠੀ ਹੈ। ਸਾਡਾ ਜਿਹੜਾ ਚੁਣਾਵ ਲੜਿਆ ਉਮੀਦਵਾਰ ਹੈ, ਉਹ ਤੁਹਾਡੇ ਸਾਹਮਣੇ ਹੈ। ਔਰ ਜਿੱਥੇ ਅਸੀਂ ਜਾ ਰਹੇ ਹਾਂ, ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਉਹ ਇਹ ਪ੍ਰੋਗਰਾਮ ਹੈ। ਅਸੀਂ ਪਹਿਲਾਂ ਦਸ ਪੰਦਰਾਂ ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ, ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਹਾਂ।
ਮੌਜੂਦਾ ਸਮੇਂ ਦੇ ਹਾਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ?
ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ, ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ। ਇਹ ਫੋਕਸ ਹੈ।
ਲੁਧਿਆਣੇ ਨੂੰ ਕਿੱਦਾਂ ਦੇਖ ਰਹੇ ਹੋ?
ਲੁਧਿਆਣਾ ਲੁਧਿਆਣਾ ਬਾਈ ਇਲੈਕਸ਼ਨ ਭਾਰਤ ਭੂਸ਼ਣ ਆਸ਼ੂ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ।
ਕਨਵੀਨਰ ਤੇ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਜਮਾਵੜਾ, ਉਹ ਲੱਗਦਾ ਕੋਈ ਫਰਕ ਪਏਗਾ?
ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ।
ਥੋੜਾ ਜਿਹਾ ਵਿਸਤਾਰ।
ਮੈਂ ਕਿਹਾ ਖਤਮ ਹੋ ਗਿਆ, ਇਸ ਤੋਂ ਵਿਸਤਾਰ ਕੀ ਦੱਸਾਂ? ਜਦੋਂ ਕੰਮ ਖਤਮ ਹੋ ਜਾਏ, ਉਹਦਾ ਵਿਸਤਾਰ ਕੀ?
ਨਿਬੇੜਦੇ ਪਏ ਹੋ?
ਹਾਂਜੀ।
ਸ਼ਬਦਾਂ ਵਿੱਚ ਨਿਬੇੜਦੇ ਪਏ ਹੋ?
ਸੌ ਪਰਸੈਂਟ ਕਾਂਗਰਸ, ਜਿਹੜਾ ਆਮ ਆਦਮੀ ਪਾਰਟੀ ਦਾ ਕੰਮ ਹੈ, ਮੁਕੰਮਲ ਤੌਰ ਤੇ ਖਤਮ ਹੋ ਗਿਆ। ਗੁਰਜੀਤ ਜੀ ਦਾ ਇਲਾਕਾ ਕਪੂਰਥਲਾ ਹੈ, ਜ਼ਿਲ੍ਹਾ ਕਪੂਰਥਲਾ ਹੈ। ਸੋ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਹੁਣ ਚਾਰ ਲੀਡਰ ਆਉਣਾ ਹੈ ਜਾਂ ਕਿ- ਕਈ ਨਹੀਂ ਆਉਣਾ ਹੈ। ਇਹਦਾ ਮਤਲਬ ਇਹ ਨਹੀਂਗਾ ਵੀ ਕਾਂਗਰਸ ਪਾਰਟੀ ਅਲੱਗ-ਅਲੱਗ ਹੈ, ਸਾਰੀ ਕਾਂਗਰਸ ਪਾਰਟੀ ਇਕੱਠੀ ਹੈ। ਸਾਡਾ ਜਿਹੜਾ ਚੁਣਾਵ ਲੜਿਆ ਉਮੀਦਵਾਰ ਹੈ, ਉਹ ਤੁਹਾਡੇ ਸਾਹਮਣੇ ਹੈ। ਔਰ ਜਿੱਥੇ ਅਸੀਂ ਜਾ ਰਹੇ ਹਾਂ, ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ, ਉਹ ਇਹ ਪ੍ਰੋਗਰਾਮ ਹੈ। ਅਸੀਂ ਪਹਿਲਾਂ ਦਸ ਪੰਦਰਾਂ ਹਲਕਿਆਂ ਦੇ ਵਿੱਚ ਕਰ ਚੁੱਕੇ ਹਾਂ, ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਹਾਂ।
ਮੌਜੂਦਾ ਸਮੇਂ ਦੇ ਹਾਲਾਤਾਂ ਨੂੰ ਲੈ ਕੇ ਫੋਕਸ ਕੀ ਹੈ ਕਾਂਗਰਸ ਦਾ?
ਕਾਂਗਰਸ ਦਾ ਫੋਕਸ ਹੈ ਕਿ ਅਸੀਂ ਹਰ ਉਸ ਹਲਕੇ ਦੇ ਵਿੱਚ ਜਿੱਥੇ ਅਸੀਂ ਕਮਜ਼ੋਰ ਸੀਗੇ, ਉੱਥੇ ਕਾਂਗਰਸ ਪਾਰਟੀ ਦਾ ਝੰਡਾ ਮਜ਼ਬੂਤ ਕਰੀਏ ਤੇ ਕਾਂਗਰਸ ਪਾਰਟੀ ਨੂੰ ਜਿੱਤ ਵੱਲ ਲੈ ਕੇ ਜਾਈਏ। ਇਹ ਫੋਕਸ ਹੈ।
ਲੁਧਿਆਣੇ ਨੂੰ ਕਿੱਦਾਂ ਦੇਖ ਰਹੇ ਹੋ?
ਲੁਧਿਆਣਾ ਲੁਧਿਆਣਾ ਬਾਈ ਇਲੈਕਸ਼ਨ ਭਾਰਤ ਭੂਸ਼ਣ ਆਸ਼ੂ ਪਾਰਟੀ ਦਾ ਉਮੀਦਵਾਰ ਵੱਡੀਆਂ ਵੋਟਾਂ ਦੇ ਫਰਕ ਨਾਲ ਜਿੱਤੇਗਾ।
ਕਨਵੀਨਰ ਤੇ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਜਮਾਵੜਾ, ਉਹ ਲੱਗਦਾ ਕੋਈ ਫਰਕ ਪਏਗਾ?
ਕੰਮ ਖਤਮ ਹੋ ਗਿਆ ਆਮ ਆਦਮੀ ਪਾਰਟੀ ਦਾ।
ਥੋੜਾ ਜਿਹਾ ਵਿਸਤਾਰ।
ਮੈਂ ਕਿਹਾ ਖਤਮ ਹੋ ਗਿਆ, ਇਸ ਤੋਂ ਵਿਸਤਾਰ ਕੀ ਦੱਸਾਂ? ਜਦੋਂ ਕੰਮ ਖਤਮ ਹੋ ਜਾਏ, ਉਹਦਾ ਵਿਸਤਾਰ ਕੀ?
ਨਿਬੇੜਦੇ ਪਏ ਹੋ?
ਹਾਂਜੀ।
ਸ਼ਬਦਾਂ ਵਿੱਚ ਨਿਬੇੜਦੇ ਪਏ ਹੋ?
ਸੌ ਪਰਸੈਂਟ ਕਾਂਗਰਸ, ਜਿਹੜਾ ਆਮ ਆਦਮੀ ਪਾਰਟੀ ਦਾ ਕੰਮ ਹੈ, ਮੁਕੰਮਲ ਤੌਰ ਤੇ ਖਤਮ ਹੋ ਗਿਆ।